Sarbjit sangrurvi ਦੀ ਰਚਨਾ। ਉਮਰ ਸਾਰੀ ਨਹੀਂ ਆ ਸਕਦੀ ਕਈਆਂ ਨੂੰ ਅਕਲ ਬੋਲਣ ਦੀ, ਕਈਆਂ ਨੂੰ ਅਕਲ ਬੋਲਣ ਦੀ। ਉਮਰ ਸਾਰੀ ਨਹੀਂ ਆ ਸਕਦੀ ਕਈਆਂ ਨੂੰ ਅਕਲ ਬੋਲਣ ਦੀ, ਕਈਆਂ ਨੂੰ ਅਕਲ ਬੋਲਣ ਦੀ। ਕਦੇ ਕਸਰ ਕੋਈ ਨਾ ਛੱਡਦੇ ਸੰਗਰੂਰਵੀ, ਕਦੇ ਕਸਰ ਕੋਈ ਨਾ ਛੱਡਦੇ ਸੰਗਰੂਰਵੀ, ਇੱਜ਼ਤ ਕੱਟੇ ਰੋਲਣ ਦੀ, ਇੱਜ਼ਤ ਕੱਟੇ ਰੋਲਣ ਦੀ। ਕਰਕੇ ਕੋਈ ਕੁਝ ਕਦੇ ਵਿਚਾਰ ਦੇਖ ਲੋ, ਕਿਵੇਂ ਹੁੰਦੀ ਏ ਜਿੱਤ ਸੰਗਰੂਰਵੀ, ਕਿਵੇਂ ਹਾਰ ਦੇਖ ਲੋ।